ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਨ੍ਹਾਂ ਨੂੰ ਵੀ ਕੋਈ ਮਾੜਾ ਜਿਹਾ ਸ਼ੱਕ ਵੀ ਜਾਪਦਾ ਹੈ ਤਾਂ ਉਹ ਸਾਡੇ ਕੋਲ ਟੈਸਟ ਕਰਵਾਉਣ ਆਉਣ। ਉਹਦੀ ਰਿਪੋਰਟ ਜਿਹੜੀ ਹੈਗੀ ਔਨ the same day ਜਾਂ ਵੈਰੀ ਨੈਕਸਟ ਡੇ ਜਿਹੜੀ ਹੈਗੀ ਉਹ ਮਿਲ ਜਿਹੜਾ ਹੈਗਾ ਆ ਉਹਦਾ ਮਤਲਬ ਬਾਰ-ਬਾਰ ਉਹ ਹੈਂਡ ਵਾਸ਼ ਕਰੇ, ਠੀਕ ਹੈ, ਤੇ ਸੈਨੀਟਾਈਜ਼ਰ ਦਾ ਜਿਹੜਾ ਹੈਗਾ ਆ ਯੂਜ਼ ਕਰੇ। ਖਤਰਨਾਕ ਉਹਨਾਂ ਕੇਸਿਸ ਦੇ ਵਿੱਚ ਹੈ ਜਿਹੜੇ ਲੋਕੀ ਪਹਿਲਾਂ ਹੀ ਇਮਿਊਨੋ ਕੰਪਰੋਮਾਈਜ਼ ਨੇ, ਮਤਲਬ ਕਹਿਣ ਦਾ ਇਹ। ਦੇਖੋ ਜੀ, ਮੈਸੇਜ ਤਾਂ ਬਹੁਤ ਨੇ, ਬਹੁਤ ਕੁਝ ਮੈਂ ਮਤਲਬ ਕਿ ਕਹਿਣਾ ਚਾਹੁੰਦਾ, ਪਰ ਲੋਕਾਂ ਜੇ ਉਸ ਚੀਜ਼ ਤੇ ਅਮਲ ਕਰ ਲੈਣ ਨਾ। ਦੇਖੋ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਲੋਕੀ ਆਪਸ 'ਚ ਲੜਦੇ ਨੇ, ਇੱਕ ਦੂਜੇ ਦਾ ਸਿਰ ਪਾੜ ਦਿੰਦੇ ਨੇ। ਜੇ ਡਾਕਟਰ ਹੀ ਰੱਬ ਬਣ ਜਾਏ ਤਾਂ ਫਿਰ ਰੱਬ ਨੂੰ ਜਿਹੜਾ ਰੱਬ ਕੌਣ ਮੰਨੇ।
ਸਤਿ ਸ਼੍ਰੀ ਅਕਾਲ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਲੁਧਿਆਣਾ ਸਿਵਲ ਹਸਪੀਟਲ ਵਿਖੇ, ਜਿੱਥੇ ਕਿ SMO ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਲੁਧਿਆਣੇ ਵਿੱਚ ਜਿਵੇਂ ਕਿ ਕਰੋਨਾ ਦੇ ਵੇਰੀਐਂਟ ਵੀ ਹੈਗੇ, ਜਿੱਥੇ ਨਾ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਇੱਥੇ ਜਿਹੜੇ ਲੋਕ ਆਉਂਦੇ ਆ, ਕਿਤੇ ਨਾ ਕਿਤੇ ਮੁੱਢਲੀਆਂ ਆਪਣੀਆਂ ਜਿਹੜੀਆਂ ਜਾਣਕਾਰੀਆਂ ਤੋਂ ਵਾਂਝੇ ਰਹਿੰਦੇ ਆ, ਵੀ ਇਲਾਜ ਕਰਾਉਣ ਲਈ ਵੀ ਉਹਨਾਂ ਨੂੰ ਕਿਤੇ ਸਮਝ ਦੀ ਲੋੜ ਨਹੀਂ ਹੁੰਦੀ ਵੀ ਮੇਰਾ ਪਹਿਲਾ ਨੰਬਰ ਆ ਜੇ, ਮੇਰਾ ਪਹਿਲਾ ਨੰਬਰ ਆ ਜੇ। ਇਸ ਨੂੰ ਲੈ ਕੇ ਜੱਦੋ-ਜਹਿਦ ਦੇ ਵਿੱਚ ਕਈ ਵਾਰ ਲੜਾਈ ਵੀ ਹੋ ਜਾਂਦੀ ਆ। ਇੱਕ ਤਾਂ ਹਸਪੀਟਲ ਦੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕੋ ਇੱਕ ਹਸਪੀਟਲ ਆ ਤੇ ਲੁਧਿਆਣੇ ਜ਼ਿਲ੍ਹੇ ਨੂੰ ਲਗਭਗ 40 ਲੱਖ ਦੀ ਆਬਾਦੀ ਵਾਲਾ ਜਿਹੜਾ ਸ਼ਹਿਰ ਆ, ਉਸ ਨੂੰ ਇੱਕ ਹਸਪੀਟਲ ਲੁਧਿਆਣਾ ਹੀ ਡੀਲ ਕਰਦਾ ਵਾ। ਤੇ ਡਾਕਟਰ ਸਾਹਿਬ ਤੋਂ ਜਾਣਦੇ ਹਾਂ, ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਇੱਕ ਤਾਂ ਵੇਰੀਐਂਟ ਵੀ ਆ ਗਏ ਆ, ਜੋ ਵੀ ਕਰੋਨਾ ਦਾ ਵੀ ਕੋਈ ਆਵੇ ਤੇ ਸਿਵਲ ਹਸਪੀਟਲ ਤੇ ਗਾਜ ਵੀ ਡਿੱਗਦੀ ਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਜਿਹੜਾ ਹੈਗਾ ਕਰੋਨਾ ਦੇ ਦੋਨੋਂ ਟੈਸਟ, ਰੈਪਿਡ ਟੈਸਟ ਤੇ RT-PCR test ਜਿਹੜੇ ਦੋਨੋਂ ਸਾਡੇ ਕੋਲ ਹੋ ਰਹੇ ਨੇ, ਫ੍ਰੀ ਹੋ ਰਹੇ ਨੇ। ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਨ੍ਹਾਂ ਨੂੰ ਵੀ ਕੋਈ ਮਾੜਾ ਜਿਹਾ ਸ਼ੱਕ ਵੀ ਜਾਪਦਾ ਹੈ ਤਾਂ ਉਹ ਸਾਡੇ ਕੋਲ ਟੈਸਟ ਕਰਵਾਉਣ ਆਉਣ। ਉਹਦੀ ਰਿਪੋਰਟ ਜਿਹੜੀ ਹੈਗੀ ਔਨ the same day ਜਾਂ ਵੈਰੀ ਨੈਕਸਟ ਡੇ ਜਿਹੜੀ ਹੈਗੀ ਉਹ ਮਿਲ ਜਾਂਦੀ ਹੈ। ਸੈਕੰਡਲੀ, ਜਿੰਨੇ ਵੀ ਹਾਲੇ ਤੱਕ ਸਾਡੇ ਕੋਲੇ ਕਰੋਨਾ ਦੇ ਕੇਸਿਸ ਕੋਈ ਆਏ ਨੇ, ਉਹ ਕੋਈ ਬਹੁਤ ਜ਼ਿਆਦਾ ਉਹਨਾਂ ਚੋਂ ਸਿਕ ਨਹੀਂ, ਕਿਉਂਕਿ ਜਿਹੜਾ ਵੇਰੀਐਂਟ ਹੈ ਮਾਈਲਡ ਵੇਰੀਐਂਟ ਹੈ ਐਂਡ ਮੇਨਲੀ ਉਹੀ ਗੱਲ ਆ ਜਾਂਦੀ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ।
ਪਰਹੇਜ਼।
ਹਾਂਜੀ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਵਰਤਣੇ ਚਾਹੀਦੇ ਘਰ ਤੋਂ ਜਦੋਂ ਬੰਦੇ ਨੂੰ ਲੱਗ ਗਿਆ, ਸ਼ੱਕ ਹੋ ਜਾਵੇ ਮੈਨੂੰ, ਮੈਂ ਗ੍ਰਸਤ ਹੋ ਚੁੱਕਿਆ ਵਾਂ, ਵੀ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਇਨਸਾਨ ਨੂੰ ਆਪਣੇ ਜ਼ਿੰਦਗੀ ਵਿੱਚ ਲਿਆਉਣੇ ਚਾਹੀਦੇ ਆ ਤੁਸੀਂ?
ਦੇਖੋ ਜੀ, ਇੱਕ ਤਾਂ ਆਪਣੇ ਆਪ ਨੂੰ ਆਈਸੋਲੇਟ ਕਰ ਲੇ, ਮਾਸਕ ਦਾ ਜਿਹੜਾ ਹੈਗਾ ਯੂਜ਼ ਕਰੇ, ਸੈਨੀਟੇਸ਼ਨ ਜਿਹੜਾ ਹੈਗਾ ਆ ਉਹਦਾ ਮਤਲਬ ਬਾਰ-ਬਾਰ ਉਹ ਹੈਂਡ ਵਾਸ਼ ਕਰੇ, ਠੀਕ ਹੈ, ਤੇ ਸੈਨੀਟਾਈਜ਼ਰ ਦਾ ਜਿਹੜਾ ਹੈਗਾ ਆ ਯੂਜ਼ ਕਰੇ ਐਂਡ ਜਿਹੜਾ ਹੈਗਾ ਆ ਆਮ ਲੋਕਾਂ ਦੇ ਕੰਟੈਕਟ 'ਚ ਆਉਣ ਤੋਂ ਥੋੜਾ ਹੈਗਾ ਭੀੜ ਭੜੱਕੇ ਵਾਲੀਆਂ ਜਗ੍ਹਾ ਤੇ ਜਾਣਾ ਜਿਹੜਾ ਹੈਗਾ ਅਵੋਇਡ ਕਰੇ, ਤਾਂ ਜੋ ਬਾਕੀ ਲੋਕਾਂ ਨੂੰ ਇਹਦੀ ਜਿਹੜੀ ਹੈ ਸਪਰੈਡ ਨਾ ਹੋ ਸਕੇ।
ਜਿਹੜੇ ਸਰ ਕਰੋਨਾ ਦਾ ਵੇਰੀਐਂਟ ਆਇਆ ਵਾ, ਕਿੰਨਾ ਕੁ ਖਤਰਨਾਕ ਸਾਬਿਤ ਹੋ ਸਕਦਾ ਵਾ ਇਹ ਆਉਣ?
ਦੇਖੋ, ਇਹ ਜਿਹੜਾ ਖਤਰਨਾਕ ਉਹਨਾਂ ਕੇਸਿਸ ਦੇ ਵਿੱਚ ਹੈ ਜਿਹੜੇ ਲੋਕੀ ਪਹਿਲਾਂ ਹੀ ਇਮਿਊਨੋ ਕੰਪਰੋਮਾਈਜ਼ ਨੇ, ਮਤਲਬ ਕਹਿਣ ਦਾ ਇਹ ਕਿ ਉਹ ਕਿਸੇ ਨਾ ਕਿਸੇ ਹੋਰ ਬਿਮਾਰੀ ਤੋਂ ਪੀੜਤ ਨੇ ਜਿਹੜੀ ਕਿ ਉਹਨਾਂ ਦੇ ਇਮਿਊਨ ਸਿਸਟਮ ਨੂੰ ਵੀਕ ਕਰ ਰਹੀ ਹੈ। ਅਦਰਵਾਈਜ਼ ਜਿਹੜਾ ਹੈਗਾ ਆ ਕੋਈ ਇੰਨਾ ਜ਼ਿਆਦਾ ਖਤਰਨਾਕ ਨਹੀਂ।
ਤਾਂ ਸਰ ਡਾਈਟ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਪ੍ਰੋਟੀਨ ਜਾਂ ਕਿਸ ਤਰ੍ਹਾਂ ਦੇ ਲੈਣੇ ਚਾਹੀਦੇ ਆ ਵੀ ਜੇ ਇਮਿਊਨ ਸਿਸਟਮ ਵਧੀਆ ਹੋਣਾ?
ਹੈਲਦੀ ਡਾਈਟ ਕੰਪਲੀਟ ਨਾਲ ਜਿਹੜਾ ਹੈਗਾ ਆ ਫੈਟਸ ਜਿਹੜੇ ਹੈਗੀ ਉਹ ਲੈਣੀ ਚਾਹੀਦੀ ਹੈ ਔਰ ਹੈਲਦੀ ਡਾਈਟ ਹੀ ਉਹਨਾਂ ਨੂੰ ਲੈਣੀ ਚਾਹੀਦੀ।
ਤੁਸੀਂ ਬਤੌਰ SMO seat ਤੇ ਅੱਜ ਵਿਰਾਜਮਾਨ ਹੋ ਤੇ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਨੂੰ ਵੀ ਜਿਸ ਤਰ੍ਹਾਂ ਲੋਕ ਇੱਥੇ ਕਰਦੇ ਆ ਵੀ ਮੇਰਾ ਕੰਮ ਕਰ ਦੇਵੇ, ਮੇਰਾ ਕੰਮ ਕਰ ਦਿਓ, ਵੀ ਜਲਦਬਾਜ਼ੀ 'ਚ ਮਤਲਬ ਇੱਕ ਤਾਂ ਵੀ ਦੱਸੋ ਵੀ ਕਿਸ ਤਰ੍ਹਾਂ ਦੀ ਕਿਤੇ ਨਾ ਕਿਤੇ ਵੀ ਸਿਸਟਮ ਨੂੰ ਵੀ ਇਹ ਸਾਹਮਣਾ ਕਰਨਾ ਪੈਂਦਾ ਵਾ।
ਦੇਖੋ ਜੀ, ਮੈਸੇਜ ਤਾਂ ਬਹੁਤ ਨੇ, ਬਹੁਤ ਕੁਝ ਮੈਂ ਮਤਲਬ ਕਿ ਕਹਿਣਾ ਚਾਹੁੰਦਾ, ਪਰ ਲੋਕਾਂ ਜੇ ਉਸ ਚੀਜ਼ ਤੇ ਅਮਲ ਕਰ ਲੈਣ ਨਾ। ਦੇਖੋ, ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਲੋਕੀ ਆਪਸ 'ਚ ਲੜਦੇ ਨੇ, ਇੱਕ ਦੂਜੇ ਦਾ ਸਿਰ ਪਾੜ ਦਿੰਦੇ ਨੇ। ਮੈਂ ਤੇ ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜਾ ਇਨਸਾਨੀ ਜਾਮਾ ਆ ਬੜੀ ਮੁਸ਼ਕਲ ਨਾਲ ਮਿਲਦਾ ਆ, ਠੀਕ ਹੈ, ਮਾਲਕ ਦੀ ਫਾਈਨੈਸਟ ਕ੍ਰੀਏਸ਼ਨ ਹੈ, ਪੰਜੋ ਤੱਤ ਜਿਹੜੇ ਹੈਗੇ ਆ ਉਹਨੇ ਮਾਲਕ ਨੇ ਇਨਸਾਨ ਨੂੰ ਬਖਸ਼ੇ ਹੈਗੇ ਆ। ਥੋੜਾ ਸਬਰ ਸੰਤੋਖ ਰੱਖਣ ਤੇ ਇਹਨਾਂ ਲੜਾਈਆਂ ਤੋਂ ਜਿਹੜਾ ਹੈਗਾ ਅਵੋਇਡ ਕਰਨ ਤੇ ਜਿਹੜਾ ਹੈਗਾ ਤਾਂ ਜੋ ਉਹਨਾਂ ਨੂੰ ਇਦਾਂ ਦੀ ਸਥਿਤੀ ਦੇ ਵਿੱਚ ਜਿਹੜਾ ਹੈਗਾ ਆ ਆਉਣਾ ਹੀ ਨਾ ਪਵੇ। ਜਿਹੜਾ ਐਮਰਜੈਂਸੀ ਦੇ ਵਿੱਚ ਤੁਸੀਂ ਦੇਖੋ, ਪਹਿਲਾਂ ਘਰੋਂ ਲੜ ਕੇ ਆਉਂਦੇ ਆ, ਬਾਅਦ ਚ ਇੱਥੇ ਆ ਕੇ ਐਮਰਜੈਂਸੀ ਚ ਲੜ ਪੈਂਦੇ ਆ, ਇੱਕ ਸ਼ਾਂਤਮਈ ਮਾਹੌਲ ਜਿਹੜਾ ਹੈਗਾ ਉਹ ਵੀ ਖਰਾਬ ਕਰ ਦਿੰਦੇ ਆ। ਐਂਡ ਸੈਕੰਡਲੀ ਜਿਹੜਾ ਹੈਗਾ ਆ ਇੱਥੇ ਆ ਕੇ ਥੋੜਾ ਜਿਹਾ ਸਬਰ ਰੱਖ ਲਿਆ ਕਰਨ, ਥੋੜੀ ਜਿਹੀ ਵੇਟ ਕਰ ਲਿਆ ਕਰਨ। ਦੂਜਾ, ਅਸੀਂ ਤੇ ਆਪਣੀਆਂ ਜੋ ਸਾਡੀਆਂ ਜ਼ਿੰਮੇਵਾਰੀਆਂ ਅਸੀਂ ਤੇ ਉਹ ਪੂਰੀਆਂ ਕਰਦੇ ਹੀ ਆ, ਬਟ ਬੜੀ ਸ਼ਰਮ ਦੀ ਗੱਲ ਹੈ, ਮੈਨੂੰ ਬੜੇ ਸ਼ਰਮ ਨਾਲ ਕਹਿਣਾ ਪੈਂਦਾ ਆ ਕਿ ਜਦੋਂ ਮੈਂ ਸਾਰਾ ਕੁਝ ਠੀਕ ਕਰਵਾ ਕੇ ਵੀ ਰੱਖਦਾ ਤਾਂ ਲੋਕੀ ਆ ਕੇ ਕੋਈ ਵਾਟਰ ਕੂਲਰ ਦੀਆਂ ਪਾਈਪਾਂ ਵੱਢ ਗਿਆ, ਕੋਈ ਕਿਸੇ ਚੀਜ਼ ਦੇ ਢੱਕਣ ਚੋਰੀ ਕਰਕੇ ਲੈ ਗਿਆ, ਕੋਈ ਟੂਟੀਆਂ ਚੋਰੀ ਕਰਕੇ ਲੈ ਗਿਆ। ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਜਿਹੜੀ ਚੀਜ਼ ਬਾਹਰ 5-7 ਰੁਪਏ ਦੀ ਵਿਕਣੀ, ਤੁਸੀਂ ਸਾਡਾ ਕੰਮ ਜਿਹੜਾ ਹੈਗਾ ਆ, ਸਾਡਾ ਕੰਮ ਜਿਹੜਾ ਸਾਡਾ ਸਾਥ ਕੀ ਦੇਣਾ ਹੈਗਾ ਕਿ ਸਾਡਾ ਕੰਮ ਦਾ ਹੀ ਬੇੜਾ ਗਰਕ ਕਰ ਦਿੰਦੇ ਹੋ। ਸੋ ਮੇਰੀ ਬੇਨਤੀ ਇਹੀ ਹੈ ਕਿ ਪਲੀਜ਼ ਇਦਾਂ ਦੀਆਂ ਚੀਜ਼ਾਂ ਲੋਕੀ ਨਾ ਕਰਨ।
ਜਿਵੇਂ ਤੁਸੀਂ ਦੇਖਿਆ, ਡਾਕਟਰ ਸਾਹਿਬ ਨੇ ਇੱਕ ਮੈਸੇਜ ਵੀ ਦਿੱਤਾ ਵੀ ਕਿਤੇ ਨਾ ਕਿਤੇ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ, ਇਲਾਜ ਸਾਰਿਆਂ ਲਈ ਮੁਹੱਈਆ ਹੋ ਰਿਹਾ ਵਾ ਸਿਵਲ ਹਸਪਤਾਲ ਦੇ ਵਿੱਚ। ਜੇ ਵੇਰੀਐਂਟ ਦੀ ਗੱਲ ਕਰ ਲਈ ਜਾਵੇ, ਵੇਰੀਐਂਟ ਦੇ ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ। ਜੇ ਇਮਿਊਨ ਸਿਸਟਮ ਆ, ਜ਼ਿਆਦਾ ਤੋਂ ਜ਼ਿਆਦਾ ਹੈਲਦੀ ਡਾਈਟ ਕਰੋ, ਆਪਣੇ ਆਪ ਨੂੰ ਕੁਆਰੰਟਾਈਨ ਵੀ ਕਰਕੇ ਰੱਖੋ, ਵੀ ਮਤਲਬ ਜ਼ਿਆਦਾ ਤੋਂ ਜ਼ਿਆਦਾ ਆਪਣਾ ਇਲਾਜ ਕਰੋ ਵੀ ਜੇ ਕੋਈ ਵਿਅਕਤੀ ਗ੍ਰਸਤ ਹੋ ਜਾਂਦਾ ਵਾ। ਦੂਜੇ ਪਾਸੇ ਗੱਲ ਇਹ ਵੀ ਕੀਤੀ ਵੀ ਕਿਤੇ ਨਾ ਕਿਤੇ ਲੈ ਕੇ ਡਾਕਟਰ ਸਾਹਿਬ, ਇੱਕ ਗੱਲ ਹੋਰ ਸਾਡੇ ਜ਼ਿਹਨ 'ਚ ਆ ਰਹੀ ਆ ਵੀ ਜਿਵੇਂ ਪਿਛਲੇ ਦਿਨੀ ਹਸਪੀਟਲ ਦੇ ਅੰਦਰ ਹੀ ਬਹੁਤ ਲੜਾਈ ਹੋਈ ਸੀ ਡਾਕਟਰ ਸਾਹਿਬ ਨਾਲ, ਮਤਲਬ ਤੋੜ ਭੰਨ ਹੋਈ ਸੀ, ਉਸ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈਗੇ ਕਿ ਮਤਲਬ ਡਾਕਟਰਾਂ ਤੇ ਇਸ ਤਰ੍ਹਾਂ ਇੱਕ ਤਾਂ ਕੰਮ ਦੇ ਵਿੱਚ ਵਿਘਨ ਪਾਉਣਾ, ਸਰ ਉਸ ਤਰ੍ਹਾਂ ਦਾ ਕੀ ਮੈਸੇਜ ਦਓਗੇ?
ਮੈਂ ਤੇ ਬਸ ਜੀ ਇਹਨਾਂ ਨੂੰ ਲੋਕਾਂ ਨੂੰ ਅਪੀਲ ਹੀ ਕਰ ਸਕਦਾ, ਬਾਕੀ ਅਕਲ ਤੇ ਉਹ ਮਾਲਕ ਦੇਵੇ ਤਾਂ ਦੇਵੇ, ਠੀਕ ਹੈ ਨਾ। ਮੈਂ ਤੇ ਇਹਨਾਂ ਨੂੰ ਅਪੀਲ ਹੀ ਕਰ ਸਕਦਾ ਔਰ ਲੋਕੀ ਜੇ ਆਪਣੀ ਜ਼ਿੰਮੇਵਾਰੀ ਆਪ ਸਮਝਣ ਲੱਗ ਜਾਣ ਤਾਂ ਜਿਹੜਾ ਹੈਗਾ ਸਾਡਾ ਅੱਧਾ ਕੰਮ ਜਿਹੜਾ ਉਹ ਘੱਟ ਜਾਂਦਾ।
ਨਹੀਂ ਸਰ ਜੀ, ਜਿਸ ਤਰ੍ਹਾਂ ਲੋਕਾਂ ਨੇ ਇੱਥੇ ਆ ਕੇ ਭੰਨ ਤੋੜ ਕੀਤੀ ਸੀ, ਦਬੰਗਈ ਕਰਨੀ ਚਾਹੀ, ਮਤਲਬ ਐਦਾਂ ਚਾਹੀਦਾ ਨਹੀਂ ਸੀ ਆਪਣਾ, ਜਦ ਕਿ ਪੂਰਾ ਸਿਸਟਮ ਤੇ ਪ੍ਰੋਪਰ ਚੱਲ ਰਿਹਾ ਵਾ। ਕਿਤੇ ਨਾ ਕਿਤੇ ਹਰ ਸੰਪੂਰਨਤਾ ਤੇ ਅੱਜ ਦੀ ਡੇਟ 'ਚ ਕੋਈ ਇਨਸਾਨ ਹੁੰਦਾ ਹੀ ਨਹੀਂ। ਦੇਖਿਆ ਜਾਵੇ ਕਿਤੇ ਨਾ ਕਿਤੇ ਕਮੀ ਹਰੇਕ ਇਨਸਾਨ 'ਚ ਪਈ, ਚਾਹੇ ਆਪਣਾ ਘਰ ਵੀ ਲਾ ਲਓ, ਕਿਸੇ ਸਾਡੇ ਉਹਨਾਂ 'ਚ ਵੀ ਕਮੀ ਹੁੰਦੀ ਹੈ, ਕਿਸੇ ਸਾਡੇ ਬੱਚੇ 'ਚ ਕਮੀ ਹੋਊਗੀ ਜਾਂ ਕਿਸੇ 'ਚ ਕੋਈ ਨਾ ਕੋਈ, ਸਾਰਾ ਸੰਪੂਰਨ ਨਹੀਂ ਹੁੰਦਾ ਇਨਸਾਨ। ਪਰਫੈਕਟ ਜਿਹਨੂੰ ਆਪਾਂ ਕਹਿ ਸਕਦੇ ਹਾਂ, ਪਰਫੈਕਟ ਕੋਈ ਨਹੀਂ ਹੁੰਦਾ, ਬਟ ਇਹ ਆ ਵੀ ਪਰਫੈਕਟ ਜਿੱਦਾਂ ਤੁਹਾਡੇ ਕਹਿਣ ਦੇ ਮੁਤਾਬਿਕ ਪਰਫੈਕਟ ਤਾਂ ਵੀ ਪਰਮਾਤਮਾ ਹੀ ਆ ਪਰਫੈਕਟ ਤੋਂ, ਪਰ ਉਸ ਨੂੰ ਪਰ ਲੋਕਾਂ ਨੂੰ ਦੇਖਿਆ ਜਾ ਰਿਹਾ ਵੀ ਲੋਕੀ ਕੀ ਸਾਬਿਤ ਕਰਨਾ ਚਾਹੁੰਦੇ ਆ ਵੀ ਆਪ ਅਸੀਂ ਦਬੰਗਈ ਕਰਕੇ ਆਹ ਕਰ ਲਾਂਗੇ ਜੀ, ਜੋ ਨਿਊਜ਼ ਚ ਆ ਕੇ ਆਹ ਕਰ ਲਾਂਗੇ, ਮਤਲਬ ਭੰਨ ਤੋੜ ਕਰ ਲਾਂਗੇ। ਜਿਹੜੇ ਡਾਕਟਰ ਤੁਹਾਨੂੰ ਇੱਕ ਜਾਨ ਮੁਹੱਈਆ ਕਰਾਉਂਦੇ ਆ, ਰੱਬ ਰੂਪ ਜਿਹਨੂੰ ਰੱਬ ਦਾ ਦਰਜਾ ਦਿੱਤਾ ਗਿਆ ਵਾ, ਫਿਰ ਉਹ ਸਰ ਫਿਰ ਕਿਸ ਤਰ੍ਹਾਂ ਮਤਲਬ ਲੋਕਾਂ ਨੂੰ?
ਦੇਖੋ ਜੀ, ਜੇ ਪਹਿਲੀ ਗੱਲ ਤਾਂ ਮੈਂ ਆਪਣੀ ਲਾਸਟ ਗੱਲ ਤੇ ਹੀ ਆਣਾ, ਜੇ ਡਾਕਟਰ ਹੀ ਰੱਬ ਬਣ ਜਾਏ ਤਾਂ ਫਿਰ ਰੱਬ ਨੂੰ ਜਿਹੜਾ ਰੱਬ ਕੌਣ ਮੰਨੇ?
ਠੀਕ ਹੈ।
ਸੋ ਡਾਕਟਰ ਰੱਬ ਨਹੀਂ ਜੀ, ਡਾਕਟਰ ਵੀ ਇਨਸਾਨ ਹੁੰਦੇ ਆ।
ਕਿਸੇ ਹੱਦ ਤੱਕ ਪਰ ਤਾਂ ਜੀ।
ਐਂਡ ਬਾਕੀ ਜਿਹੜੇ ਦਬੰਗਈ ਕਰਦੇ ਆ, ਇਹ ਤੇ ਉਹਨਾਂ ਨੂੰ ਚਾਹੀਦਾ। ਹੁਣ ਅਕਲ ਦਾ ਟੀਕਾ ਤਾਂ ਜਿਹੜਾ ਹੈਗਾ ਆਪਾਂ ਕਿਸੇ ਨੂੰ ਲਗਾ ਨਹੀਂ ਸਕਦੇ।
ਬਿਲਕੁਲ।
ਠੀਕ ਹੈ ਨਾ? ਇਹ ਤੇ ਉਹਨਾਂ ਲੋਕਾਂ ਦੀ ਸੋਚਣੀ ਹੈ, ਆਪੋ ਆਪਣੀ ਅਕਲ ਹੈ, ਜਿੰਨੀ ਕਿਸੇ ਨੂੰ ਹੈਗੀ ਹੈ ਜੀ ਉਨੀ ਕੁ ਵਰਤੀ ਜਾਂਦਾ। ਅਸੀਂ ਤੇ ਬੇਨਤੀ ਕਰ ਸਕਦੇ ਹਾਂ। ਸੋ ਅਸੀਂ
thank you sir. ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਵੀ ਇਲਾਜ ਸਭ ਲਈ ਮੁਹੱਈਆ ਹੋ ਰਿਹਾ ਵਾ, ਕਿਤੇ ਨਾ ਕਿਤੇ ਦੇਖਿਆ ਇਹ ਵੀ ਜਾ ਰਿਹਾ ਵੀ ਜਿਹੜਾ ਇਲਾਜ ਦੇ ਨਾਲ ਨਾਲ ਸਾਨੂੰ ਮਤਲਬ ਸਬਰ ਦੀ ਲੋੜ ਆ, ਸੰਤੋਖ ਦੀ ਲੋੜ ਆ, ਵੀ ਆਪਣਾ ਸਬਰ ਸੰਤੋਖ ਤੇ FIFO, first in first out, ਵੀ ਜਿਸ ਤਰ੍ਹਾਂ ਜਿਹੜਾ ਪਹਿਲਾਂ ਆਇਆ ਉਹੀ ਪਹਿਲਾਂ ਪਹਿਲਾਂ ਜਾਊਗਾ, ਉਸ ਦੇ ਫਲਸਫੇ ਨਾਲ ਚੱਲਦੇ ਹੋਏ ਜੇ ਅਸੀਂ ਇਲਾਜ ਕਰਵਾਈਏ ਤਾਂ ਕਿਤੇ ਨਾ ਕਿਤੇ ਸਾਡਾ ਕੰਮ ਵੀ ਸਿਰੇ ਚੜੂਗਾ ਔਰ ਸਾਡਾ ਇਲਾਜ ਵੀ ਬਿਹਤਰੀਨ ਡਾਕਟਰ ਸਾਹਿਬਾਨਾਂ ਵੱਲੋਂ ਕੀਤਾ ਜਾਊਗਾ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਦੇਖਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।